ਚੱਲ ਰਹੇ ਵਿਆਹ 'ਚ ਭਰਾਵਾਂ ਨੇ ਕਰ ਦਿੱਤਾ ਅਜਿਹਾ ਕੰਮ ਕਿ ਵੀਡੀਓ ਬਣਾਉਣ ਵਾਲਾ ਵੀ ਹੋ ਗਿਆ ਭਾਵੁਕ। ਹਾਂ, ਸਤਿ ਸ਼੍ਰੀ ਅਕਾਲ, ਮੈਂ ਹਰਦੀਪ ਸਿੰਘ ਜੈਲਦਾਰ ਤੇ ਤੁਸੀਂ ਦੇਖ ਰਹੇ ਹੋ Top Punjab ਟੀਵੀ। ਅੱਜ ਆਪਾਂ ਤੁਹਾਡੇ ਲਈ ਇੱਕ ਬਹੁਤ ਹੀ ਅਲੱਗ ਵੀਡੀਓ ਲੈ ਕੇ ਆਏ ਹਾਂ। ਇਹੋ ਜਿਹਾ ਕੰਮ ਸ਼ਾਇਦ ਹੀ ਤੁਸੀਂ ਕਦੇ ਜ਼ਿੰਦਗੀ 'ਚ ਦੇਖਿਆ ਹੋਵੇ ਜਾਂ ਕਿਸੇ ਨੇ ਇਹੋ ਜਿਹਾ ਕੰਮ ਕੀਤਾ ਹੋਵੇ। ਯਾਰੋ, ਭੈਣ ਭਰਾ ਦਾ ਰਿਸ਼ਤਾ ਬਹੁਤ ਹੀ ਜ਼ਿਆਦਾ ਪਵਿੱਤਰ ਹੁੰਦਾ ਹੈ। ਭਰਾ ਆਪਣੀ ਭੈਣ ਦੇ ਬਿਨਾਂ ਨਹੀਂ ਰਹਿ ਸਕਦੇ ਤੇ ਭੈਣਾਂ ਭਰਾਵਾਂ ਬਿਨਾਂ ਨਹੀਂ ਰਹਿ ਸਕਦੀਆਂ। ਨਿੱਕੇ ਹੁੰਦਿਆਂ ਭਰਾਵਾਂ ਨੇ ਭੈਣਾਂ ਨੂੰ ਲਾਡਾਂ ਨਾਲ ਪਾਲਿਆ ਹੁੰਦਾ ਹੈ ਤੇ ਇਹਨਾਂ ਭੈਣਾਂ ਦਾ ਹੀ ਜਦੋਂ ਭਰਾ ਕੋਈ ਛੋਟਾ ਹੋਵੇ ਤਾਂ ਇਹ ਵੀ ਬਹੁਤ ਹੀ ਲਾਡਾਂ ਨਾਲ ਪਾਲਦੀਆਂ। ਆਹ ਜਿਹੜੀ ਵੀਡੀਓ ਪੈਲਸ ਦੀ ਵਾਇਰਲ ਹੋ ਰਹੀ ਹੈ, ਇਸ ਵਿੱਚ ਤੁਸੀਂ ਦੇਖੋਗੇ ਕਿ ਇੱਕ ਭੈਣ ਦਾ ਵਿਆਹ ਹੁੰਦਾ ਏ, ਉਸ ਦੇ ਭਰਾ ਉਸ ਨੂੰ ਕੁਰਸੀ ਤੇ ਬਿਠਾ ਦਿੰਦੇ ਨੇ। ਭੈਣ ਹੈਰਾਨ ਰਹਿ ਜਾਂਦੀ ਹੈ ਕਿ ਭਰਾ ਕੀ ਕਰਨ ਲੱਗੇ ਨੇ। ਫਿਰ ਉਹ ਦੋ ਕੌਲੀਆਂ ਮੰਗਾਉਂਦੇ ਨੇ ਤੇ ਭੈਣ ਦੀ ਜੁੱਤੀ ਨੂੰ ਲਾਹ ਦਿੰਦੇ ਨੇ। ਜੁੱਤੀ ਲਾਹੁਣ ਮਗਰੋਂ ਭੈਣ ਦੇ ਪੈਰਾਂ ਤੇ ਪਾਣੀ ਪਾਉਂਦੇ ਨੇ ਤੇ ਜਿਹੜਾ ਪਾਣੀ ਫਿਰ ਕੌਲੀ 'ਚ ਪੈਂਦਾ ਏ, ਉਸ ਨੂੰ ਪੀ ਲੈਂਦੇ ਨੇ। ਜੀ ਹਾਂ, ਕਹਿ ਸਕਦੇ ਹਾਂ ਕਿ ਭਰਾ ਆਪਣੀ ਭੈਣ ਨੂੰ ਇੰਨਾ ਪਿਆਰ ਕਰਦੇ ਆ ਕਿ ਉਸ ਦੇ ਪੈਰਾਂ ਨੂੰ ਧੋ ਧੋ ਕੇ ਪੀ ਰਹੇ ਆ। ਜੀ ਹਾਂ, ਭੈਣ ਦੇ ਪੈਰਾਂ ਦਾ ਪਾਣੀ ਪੀਣ ਮਗਰੋਂ ਫਿਰ ਉਸ ਨੂੰ ਮੱਥਾ ਟੇਕਦੇ ਆ ਤੇ ਉਸ ਦੇ ਗਲ ਲੱਗ ਕੇ ਰੋਣ ਲੱਗ ਪੈਂਦੇ ਆ। ਯਾਰੋ, ਇਹ ਭੈਣ ਇਹਨਾਂ ਦੀ ਬਹੁਤ ਹੀ ਲਾਡਲੀ ਭੈਣ ਹੈ, ਜਿਸ ਬਿਨਾਂ ਇਹ ਰਹਿ ਨਹੀਂ ਸਕਦੇ। ਨਿੱਕੇ ਹੁੰਦਿਆਂ ਇਕੱਠੇ ਖੇਡਦੇ ਰਹੇ ਤੇ ਹੁਣ ਭੈਣ ਦਾ ਵਿਆਹ ਹੋਣ ਲੱਗਾ ਤੇ ਇਹਨਾਂ ਨੂੰ ਹੌਲ ਪੈ ਰਿਹਾ ਹੈ। ਸੋ ਯਾਰੋ, ਜੇ ਤੁਸੀਂ ਵੀ ਆਪਣੀ ਭੈਣ ਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਥੱਲੇ ਵਧੀਆ ਵਧੀਆ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।